ਚੰਗਾ ਬਾਈ, ਓਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ। ਤੇ ਬਾਈ ਅੱਜ John Deere ਦਾ ਇੱਕ ਹੋਰ ਟਰੈਕਟਰ ਸੇਲ ਹੋਇਆ ਨਵਾਂ। ਅੱਜ 2 ਤਰੀਕ ਆ ਤੇ ਅੱਜ ਦਿੱਤਾ ਬਾਈ ਇਹਨਾਂ ਨੇ 5210। ਠੀਕ ਹੈ ਜੀ, 5210 ਤੁਹਾਨੂੰ ਪਤਾ 52 HP ਦੀ ਕੈਟਾਗਰੀ 'ਚ ਆ ਬਾਈ ਟਰੈਕਟਰ, 4x4 ਹੈ ਜੀ ਇਹ ਤੇ Gear Pro ਵਾਲਾ ਮਾਡਲ ਹੈ ਟਰੈਕਟਰ ਪੂਰਾ ਬਾਈ, ਬੰਪਰ ਛਤਰੀ ਸਾਰਾ ਕੁਝ ਟੋਟਲੀ ਨਾਲ ਲਾ ਕੇ ਦਿੱਤਾ ਪੂਰਾ ਕੰਪਲੀਟ ਕਰਕੇ। ਠੀਕ ਹੈ ਜੀ, ਟਰੈਕਟਰ ਚੱਲਿਆ ਆਪਣਾ ਲੋਕਲ ਇਹ। ਤੇ ਲੋ ਬਾਈ ਆਪਾਂ ਤੁਹਾਡੀ ਕਰਾਉਣੇ ਗੱਲਬਾਤ ਜਿਨ੍ਹਾਂ ਨੇ ਟਰੈਕਟਰ ਲਿਆ। ਠੀਕ ਹੈ ਜੀ, ਤੇ ਆ ਜਾ ਬਾਈ ਤੂੰ ਵੀ ਨਾਲ।
ਕੋਈ ਨੀ, ਨਾਲੇ ਆ ਕਰ ਗੱਲਬਾਤ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਟਰੈਕਟਰ ਬਾਈ ਸੌਦਾ ਕਰਾਇਆ ਬਾਈ ਨੇ ਇਹ।
ਕੋਈ ਨਹੀਂ, ਕੋਈ ਨਹੀਂ, ਕਰ ਲਈ।
ਬਾਈ ਦਾ ਆਪਣਾ ਪੁਰਾਣਾ ਵਾਕਫ ਹੀ ਹੈ, ਬਾਈ ਦੀ ਸਾਡੇ ਪਿੰਡ ਰਿਸ਼ਤੇਦਾਰੀ ਵੀ ਹੈ ਖਾਸ। ਤੇ ਬਾਈ ਮੈਂ ਕਹਿੰਦਾ ਤਾਂ ਪਿਛਲੇ ਸਾਲ ਇਹਦਾ ਟਰੈਕਟਰ ਆਹੀ 52 ਦਸੇ 4x4?
ਪਿਛਲੇ ਸਾਲ। ਹਾਂ, ਹੋਰ ਨਹੀਂ, ਟੂ ਵੀਲ।
ਅੱਛਾ, 2 ਵੀਲ ਲਿਆ ਤਾ। ਤੇ ਬਾਈ ਨੇ ਅੱਜ ਆਪਣੇ ਪਿੰਡੇ ਤੋਂ ਆਇਆ ਟਰੈਕਟਰ?
ਹਾਂ, ਰਿਸ਼ਤੇਦਾਰ ਆ।
ਅੱਛਾ, ਰਿਸ਼ਤੇਦਾਰ ਨੇ, ਠੀਕ ਹੈ। ਬਾਈ ਨਾਲ ਦਾ ਕਿਹੜਾ ਪਿੰਡ ਹੈ ਜੀ?
ਆਪਣਾ।
ਖਾਬੜਾ ਜੀ, ਠੀਕ ਹੈ, ਠੀਕ ਹੈ। ਤੇ ਬਾਕੀ ਬਾਈ ਤੁਸੀਂ ਲਿਆ 5210, ਕਿਵੇਂ ਲੱਗਿਆ ਟਰੈਕਟਰ? ਠੀਕ ਹੈ ਜੀ।
ਟਰੈਕਟਰ ਬਹੁਤ ਪਹਿਲਾਂ ਚਲਾਇਆ।
ਪਹਿਲਾਂ ਵੀ ਚਲਾਇਆ John Deere ਕਿ ਪਹਿਲੀ ਵਾਰ? ਅੱਛਾ, ਪਹਿਲਾਂ ਚਲਾਇਆ, ਠੀਕ ਹੈ। ਇਹ ਤਾਂ ਮੈਂ ਅੱਗੇ ਵੀ ਦੱਸਿਆ ਬਾਈ, John Deere ਜਿਹਨੇ ਪਹਿਲਾਂ ਚਲਾਇਆ ਉਹ ਦੁਬਾਰਾ ਵੀ ਫਿਰ John Deere ਹੀ ਲੈਂਦਾ ਟਰੈਕਟਰ। ਤੇ ਬਾਕੀ ਚਲੋ ਠੀਕ ਹੈ ਬਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਪੂ ਜੀ, ਬਹੁਤ ਬਹੁਤ ਤੁਹਾਨੂੰ। ਠੀਕ ਹੈ ਜੀ।
ਇਹ ਚੈਨਲ ਪਰ ਆਉਂਦੇ ਆ, ਨਹੀਂ ਯਾਰ।
ਤੇ ਲੋ ਬਾਈ ਇਹਨਾਂ ਨੂੰ ਵੀ ਮਿਲਾਉਂਦੇ ਬਾਈ ਨਾਲ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਟਰੈਕਟਰ ਬਾਈ John Deere ਆਪਣੇ ਲਈ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਰੱਖਿਆ ਵਾ John Deere?
ਨਹੀਂ ਜੀ, ਅਸੀਂ ਪਹਿਲੀ ਵਾਰ ਲਿਆ।
ਅੱਛਾ, ਪਹਿਲੀ ਵਾਰ ਲਿਆ, ਠੀਕ ਹੈ ਜੀ। ਤੁਹਾਡਾ ਪਿੰਡ ਵੀ ਕਿਹੜਾ, ਖਾਬੜੇ ਹੈ ਜੀ?
ਮੇਰਾ ਪਿੰਡ ਰਾਜੇ ਮਾਜਰਾ।
ਅੱਛਾ, ਰਾਜੇ ਮਾਜਰਾ, ਤੁਸੀਂ ਬਾਈ ਦੇ ਪਿੰਡ ਦੇ ਆ।
ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਮਤਲਬ ਕਿ ਤੁਸੀਂ ਗਾਹਾਂ ਤੁਹਾਡੇ ਰਿਸ਼ਤੇਦਾਰ ਆ ਬਾਈ ਨਾ ਜੀ?
ਹਾਂਜੀ ਹਾਂ, ਖਬੜਿਆਂ ਵਾਸਤੇ।
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਬਾਈ ਹੁਣ John Deere ਬਾਰੇ ਤਾਂ ਕੋਈ ਬਹੁਤਾ ਦੱਸਣ ਦੀ ਲੋੜ ਹੈ ਨਹੀਂ, ਤੁਹਾਨੂੰ ਪਤਾ ਹੀ ਆ, ਵਧੀਆ ਤਕਨੀਕ ਆ ਟਰੈਕਟਰ ਦੀ, ਠੀਕ ਨਹੀਂ।
ਹਾਂਜੀ, ਬਹੁਤ ਵਧੀਆ ਟਰੈਕਟਰ ਹੈ। ਬਿਲਕੁਲ
ਬਾਕੀ ਚਲੋ ਚਲਾਏ ਤੇ ਅਲੱਗ ਪਤਾ ਲੱਗਦਾ ਭਾਈ। ਹੁਣ ਜਿਹੜੇ ਨਵੇਂ ਟਰੈਕਟਰ ਇਹਨਾਂ ਵਿੱਚ ਬਾਈ ਕਾਫੀ ਕੰਪਨੀ ਨੇ ਸੁਧਾਰ ਕਰਿਆ।
ਬਿਲਕੁਲ।
ਬਿਲਕੁਲ ਜੀ। ਤੇ ਠੀਕ ਆ ਬਾਈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ, thank you sir.
Okay ਹੋ ਗਈ।
ਆ ਜਾ ਤੂੰ ਵੀ ਚੱਲ ਥਾਣੇਦਾਰ। ਰਾਜ ਮਾਮਾ ਸਿੰਘ ਕੋਈ ਨਹੀਂ।
ਕੋਈ ਨਹੀਂ।
ਬਸ ਬਾਪ ਖਾਣੇ ਮੂੰਹ ਮਿੱਠਾ ਕਰਾ ਦੇ ਸਾਰੇ ਇੱਧਰ ਸਟਾਫ ਨੂੰ ਦੇ ਦੇ ਨਾਲੇ।
ਅੱਛਾ, ਇੱਕ ਸਾਨੂੰ ਪੰਪ ਜੋਗਾ ਤੇਲ ਪਾ ਦਿਓ ਇੱਥੇ।
ਤੇ ਆਪਣਾ ਵੀਰ ਬਾਈ ਹਰਪ੍ਰੀਤ ਆ। ਹੋਰ ਵੀਰੇ ਕੀ ਹਾਲ ਹੈ? ਆਪਣਾ ਇੱਧਰ ਵੀਰੇ ਪਾਵਲਾ ਵੀਰ।
ਵਧੀਆ ਵਧੀਆ ਭਾਜੀ, ਤੁਸੀਂ?
ਹੋ ਪਾਵਲੇ ਵੀਰੇ ਠੀਕ ਠਾਕ?
ਵਧੀਆ ਵੀਰੇ, ਠੀਕ ਆ ਠੀਕ ਆ।
ਪਾਵਲਾ ਬਾਈ ਆਪਣਾ ਵੀਰ ਹਰਪ੍ਰੀਤ ਬਾਈ ਜੌਂਡੀਅਰ ਬਾਰੇ ਬਾਈ ਨੂੰ ਬਹੁਤ ਨੌਲੇਜ ਆ ਟਰੈਕਟਰ ਬਾਰੇ। ਹਰਪ੍ਰੀਤ ਵੀਰੇ ਟਰੈਕਟਰ ਕਿਵੇਂ ਆ 52 ਦਾ?
ਹਾਂਜੀ ਹਾਂਜੀ
ਠੀਕ ਆ,
ਭਾਜੀ, ਇਹ ਟਰੈਕਟਰ ਆਪਣਾ ਸਭ ਨਾਲੋਂ ਵੱਧ ਵਿਕਣੇ ਵਾਲਾ ਟਰੈਕਟਰ ਆ।
ਸਦਾ ਬਹਾਰ ਟਰੈਕਟਰ ਆ, ਹਰਮਨ ਪਿਆਰਾ ਟਰੈਕਟਰ ਆ ਸਾਰਿਆਂ ਦਾ ਇਹ।
ਹਾਂ, ਸਦਾਬਹਾਰ ਟਰੈਕਟਰ ਆ। ਹਾਂਜੀ ਹਾਂਜੀ, 50 HP ਚ ਆ ਜੀ।
ਠੀਕ ਹੈ, ਠੀਕ ਆ,
ਤੇ ਇਹ ਸੁਪਰ ਸੀਡਰ ਬਾਅਦ ਸਪੈਸ਼ਲ ਇਹ ਸੁਪਰ ਸੀਡਰ ਖਾਤਰ ਬਣਾਇਆ ਹੋਇਆ ਕੰਪਨੀ ਨੇ।
ਅੱਛਾ ਠੀਕ ਆ।
ਹਾਂ, 4x4 ਆ।
ਇਹਦਾ ਆਪਣਾ ਸਿੰਪਲ ਹੀ ਆਉਂਦਾ ਇਹ ਆਪਣਾ CRD ਦੂਆ ਆਉਂਦਾ 5310 ਹਨਾ,
ਹਾਂ, CRD 5310 ਤੋਂ ਸਟਾਰਟ ਆ।
ਉਹਦੇ ਕਰਕੇ ਹੀ ਇਹ ਮਾਡਲ ਵੱਧ ਵਿਕ ਰਿਹਾ ਹੁਣ। ਠੀਕ ਆ, ਠੀਕ ਆ,
ਹਾਂ, ਉਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ ਫਿਰ। ਇਹ ਉਸ ਸਪੀਡਾਂ ਉਹੀ ਆ ਸੇਮ ਸੇਮ ਹੀ ਇੰਜਣ ਆ ਯਾਰ।
ਠੀਕ ਆ। ਇਹਦੇ ਵਿੱਚ ਵੀ ਕਹਿੰਦੇ ਦੋ ਮਾਡਲ ਆਉਂਦੇ ਯਾਰ।
ਹਾਂਜੀ, ਇੱਕ ਆਪਣਾ ਸਿੰਪਲ ਆਉਂਦਾ ਜਿਹੜਾ ਜਿੱਕਣਾ ਆਹ ਐਡਜਸਟੇਬਲ ਸਟੀਅਰਿੰਗ ਨਹੀਂ ਆਉਂਦੇ, ਲਿਫਟ ਵਾਲੇ ਬਟਨ ਨਹੀਂ ਆਉਂਦੇ ਹੈਗੇ।
ਅੱਛਾ ਠੀਕ ਆ, ਠੀਕ ਆ,
ਸਿੰਪਲ ਵੀ ਮਿਲ ਜੂਗਾ ਤੇ ਆਪਣਾ ਟੌਪ ਮਾਡਲ ਹੈ।
ਟੌਪ ਮਿਲ ਜੂਗਾ। ਠੀਕ ਆ, ਓਕੇ। ਮਤਲਬ ਕਿ ਇਹ ਹੁਣ ਆਪਣਾ ਕਿਹੜਾ ਮਾਡਲ ਹੈ? ਟੌਪ ਮਾਡਲ ਹੈ ਇਹ?
ਟੌਪ ਮਾਡਲ ਆ ਬਾਈ।
ਅੱਛਾ ਇਹ ਟੌਪ ਮਾਡਲ ਹੈ। ਠੀਕ ਆ ਬਾਈ, ਇਹਦੇ ਵਿੱਚ ਵੀ ਬਾਈ ਨੇ ਦੱਸਿਆ ਵੀ ਦੋ ਮਾਡਲ ਆ।
ਹਾਂਜੀ ਹਾਂਜੀ,
ਆਵਾਜ਼ ਚੈੱਕ ਕਰੋ ਬਾਈ ਟਰੈਕਟਰ ਦੀ, ਕਿਆ ਸੋਹਣੀ ਆ, ਲੋ ਸਿਰਾ ਆਵਾਜ਼ ਹੈ ਨਾ। ਆ ਬਾਈ ਜਿਹੜਾ ਬੰਪਰ ਛਤਰੀਆਂ ਇਹ ਅਲੱਗ ਐਕਸਟਰਾ ਹੁੰਦੇ ਆ?
ਇਹ ਐਕਸਟਰਾ, ਇਹ ਡੀਲਰ ਆਪਣੇ ਪੈਸੇ ਖਰਚੇ ਪਰ ਲਾ ਕੇ ਦਿੰਦਾ।
ਅੱਛਾ ਬੰਪਰ ਛਤਰੀ ਐਕਸਟਰਾ ਲਾਉਣੇ ਪੈਂਦੇ ਆਪਾਂ ਨੂੰ। ਠੀਕ ਆ, ਠੀਕ ਆ।
ਹਾਂ, ਕੰਪਨੀ ਤੋਂ ਇਦਾਂ ਹੀ ਆਉਂਦਾ ਜੱਗੂ ਬਾਈ ਟਰੈਕਟਰ
ਇਹਦਾ ਬਾਈ ਸਟੀਅਰਿੰਗ ਵੀ ਦੂਆ ਐਡਜਸਟੇਬਲ ਆ ਹਨਾ,
ਐਡਜਸਟੇਬਲ ਸਟੀਅਰਿੰਗ ਹੈ, ਟੌਪ ਮਾਡਲ 'ਚ ਐਡਜਸਟੇਬਲ ਸਟੀਅਰਿੰਗ ਆ ਜਾਂਦਾ।
ਜਿਹੜਾ ਸਿੰਪਲ ਉਹ ਚ ਨਹੀਂ ਹੈਗਾ।
ਉਹ 'ਚ ਨਹੀਂ ਹੈਗਾ। ਆਹ ਖੜਾ ਸਿੰਪਲ ਇਹਦੇ ਨਾਲ ਦਾ ਖੜਾ।
ਜਿਹੜੀ ਦੂਈ ਬਟਨ ਵਾਲੀ ਆ ਉਹ ਵੀ ਦੂਆ ਹੈ। ਲਓ ਜੀ ਬਾਈ, ਚੰਗਾ ਬਾਈ, ਓਕੇ ਜੀ।
ਹਾਂਜੀ ਹਾਂਜੀ।
ਲਓ ਜੀ ਬਾਈ। ਤੇ ਲੋ ਬਾਈ ਮਿੱਤਰੋ ਪਹੁੰਚ ਗਏ ਖੇਤਾਂ ਦੇ ਵਿੱਚ। ਤੇ ਬਾਈ ਜਿਹੜਾ ਆਪਣੇ ਬੂਟਿਆਂ ਵਾਲਾ ਗੰਨਾ ਉਹਦੇ ਵਿੱਚ ਥੋੜੀ ਜਿਹੀ ਪੱਤੀ ਜੀ ਫੂਕਣੀ ਤੀ, ਉਹਦੇ ਵਾਸਤੇ ਆਏ ਤੇ। ਜਿਹੜਾ ਉਦੋਂ ਬਾਈ ਗੰਨਾ ਆਪਾਂ ਤੁਹਾਨੂੰ ਦਿਖਾਇਆ ਤਾਂ 4 ਫੁੱਟ ਵਾਲਾ, ਉਹਦੀ ਗਰੋਥ ਚੈੱਕ ਕਰਾਉਣੀ ਤੁਹਾਨੂੰ ਆਪਣੇ। ਦੇਖੋ ਕਿਆ ਵਧੀਆ ਗੰਨਾ ਜੰਮਿਆ। ਤੇ ਗੰਨਾ ਬਿਲਕੁਲ ਆਪਣੇ ਖੇਤਾਂ ਦੇ ਨਾਲੇ ਲੱਗਿਆ ਹੋਇਆ। ਆਹ ਦੇਖੋ ਜੀ, ਇਹ ਉਦੋਂ ਆਪਾਂ ਤੁਹਾਨੂੰ ਦੱਸਿਆ ਤਾਂ ਵੀ 4 ਫੁੱਟ ਵਿੱਚ ਗੈਪ ਹੈ, ਫੁੱਟ ਫੁੱਟ ਦਾ ਗੈਪ ਇਹਦੇ ਵਿੱਚ ਹੈ। ਦੋ ਮਤਲਬ ਕਿ ਲਾਈਨਾਂ ਇੱਕ ਲਾਈਆਂ ਹੋਈਆਂ, ਉਹਦੇ ਬਾਅਦ 4 ਫੁੱਟ ਦਾ ਫਿਰ ਗੈਪ ਹੈ, ਉਹਦੇ ਬਾਅਦ 'ਚ ਫਿਰ ਦੋ ਲਾਈਨਾਂ ਲੱਗੀਆਂ ਹੋਈਆਂ। ਠੀਕ ਹੈ ਜੀ, ਵਿੱਚ ਇਹਦੇ ਮਾਂਹ ਲਾਏ ਹੋਏ ਆ ਦੇਖੋ, ਤੇ ਬਹੁਤ ਸੋਹਣੀ ਗਰੋਥ ਹੋਈ ਆ ਬਾਈ ਗੰਨੇ ਦੀ। ਲੋ ਜੀ, ਹੁਣ ਇੱਕ ਅੱਧੀ ਇਹਦੀ ਗੜਾਈ ਹੋਊਗੀ ਜ਼ਰੂਰ। ਗੜਾਈ ਦੇ ਬਾਅਦ ਦੇਖਿਓ ਇਹਨੇ ਕਿਹੜੇ ਹਿਸਾਬ ਨਾਲ ਗੰਨੇ ਨੇ ਚੱਲਣਾ। ਲੋ ਇਹ ਆਮ ਜਿੱਦਾਂ ਆਪਣੇ ਦੂਏ ਤਰ੍ਹਾਂ ਹੀ ਗੰਨਾ ਵੱਢ ਕੇ ਲਾਇਆ ਹੋਇਆ ਹੈ, ਲੰਬੀਆਂ ਪੂਰੀਆਂ 2-2 3-3 ਅੱਖਾਂ ਵਾਲਾ। ਤੇ ਜਰਮੀਨੇਸ਼ਨ ਬਹੁਤ ਵਧੀਆ ਹੋਈ ਬਾਈ ਗੰਨੇ ਦੀ। ਇਹ ਗੰਨਾ ਲੱਗਿਆ ਵਾ ਵੀ ਥੋੜਾ ਜਿਹਾ ਅਗੇਤਾ ਹੀ ਆ, ਹੋ ਗਏ ਮੇਰੇ ਹਿਸਾਬ ਨਾਲ ਲੱਗੇ ਨੂੰ ਗੰਨਾ ਮਹੀਨੇ ਦੇ ਗੇੜ 'ਚ ਹੋ ਗਿਆ ਗੰਨਾ ਲੱਗੇ ਨੂੰ। ਪਾਪੂਲਰ ਵਿੱਚ ਮੰਨ ਕੇ ਚਲੋ ਵੀ ਤਿੰਨ ਫਸਲਾਂ ਲਾਈਆਂ ਹੋਈਆਂ ਬਾਈ, ਪਪੂਲਰ, ਗੰਨਾ ਤੇ ਨਾਲ ਮਾਂਹ ਬਾਈ। ਠੀਕ ਹੈ ਜੀ, ਮਾਂਹ ਇਹ ਪਤਾ ਨਹੀਂ ਮੂੰਗੀ ਆ ਬਾਈ ਸ਼ਾਇਦ, ਪੱਤਾ ਤਾਂ ਮੂੰਗੀ ਦਾ ਹੀ ਲੱਗਦਾ।
ਤੇ ਅਗਲੀ ਵਾਰ ਨੂੰ ਆਪਾਂ ਦੱਸਿਆ ਤਾਂ ਵੀ ਆਪਾਂ ਵੀ ਲਾਉਣਾ ਗੰਨਾ ਬਾਈ 4 ਫੁੱਟ ਤੇ, ਐਤਕੀ ਤਾਂ ਹੁਣ ਚਲੋ ਲਾਤਾ, ਪਰ ਅੱਗੇ ਨੂੰ ਕੋਸ਼ਿਸ਼ ਕਰਨੀ ਵੀ 4 ਫੁੱਟ ਤੇ ਹੀ ਗੰਨਾ ਬੀਜਣਾ ਆਪਾਂ ਨੇ। ਤੇ ਕਿੱਲੇ ਡੇਢ ਕਿੱਲੇ ਦਾ ਲਾਵਾਂ ਬਾਈ ਇਹ। ਲਓ ਜੀ, ਅਸਲ 'ਚ ਇਹਦੇ ਵਿੱਚ ਬਾਈ ਲਾਈਨਾਂ ਉਨੀਆਂ ਹੀ ਲੱਗਦੀਆਂ ਨੇ। ਜੇ ਆਪਾਂ 4 ਫੁੱਟ ਤੇ ਲਾਉਂਦੇ ਤਾਂ ਵੀ ਉਨੀ, ਜੇ ਆਪਾਂ 2-2.5 ਫੁੱਟ ਤੇ ਜਿਹੜਾ ਆਮ ਲਾਉਂਦੇ ਉਹ 'ਚ ਵੀ ਉਨੀਆਂ ਲਾਈਨਾਂ, ਕੰਮ ਉੱਥੇ ਹੀ ਜਾਂਦਾ। ਫਰਕ ਐਂ ਪੈ ਜਾਂਦਾ ਵੀ ਜਿਹੜਾ ਵਿੱਚ ਵਾਲਾ ਡਿਸਟੈਂਸ ਆ, ਜਿਹੜਾ ਵਿੱਚ ਗੱਭੇ ਖਾਲੀ, ਉਹਦੇ ਵਿੱਚ ਆਪਾਂ ਨੂੰ ਗੰਨੇ ਦੀ ਬੰਨ ਬਣਾਈ, ਰੇਹ ਪਾਉਣਾ, ਗੁੱਡ ਗੜਾਈ ਕਰਨੀ ਸੌਖੀ ਰਹਿੰਦੀ ਹੈ। ਗੰਨੇ ਦੇ ਵਿੱਚ ਘੁੰਮਣਾ, ਜਦੋਂ ਆਪਾਂ ਬਾਅਦ 'ਚ ਸਪਰੇਅ ਕਰਦੇ ਆ, ਉਹ ਚੀਜ਼ ਥੋੜ੍ਹੀ ਜਿਹੀ ਆਪਾਂ ਨੂੰ ਉਹਦੇ ਵਿੱਚ ਥੋੜ੍ਹੀ ਸੌਖ ਹੋ ਜਾਂਦੀ। ਹੋਰ ਇਹਦਾ ਸਭ ਤੋਂ ਮੇਨ ਬੈਨੀਫਿਟ ਆਹੀ ਹੈ। ਠੀਕ ਹੈ ਜੀ। ਬਾਕੀ ਇੱਧਰ ਯੂਪੀ ਵੱਲ ਤਾਂ ਬਹੁਤ ਸਾਲਾਂ ਤੋਂ, ਹੋਰ ਇੱਧਰ ਗੁਰਦਾਸਪੁਰ ਏਰੀਏ 'ਚ ਕਈ ਵੀਰਾਂ ਦੀ ਵੀਡੀਓ ਦੇਖਦੇ ਆ, ਉਹ ਤਾਂ ਕਈ ਸਾਲਾਂ ਤੋਂ ਆ 4 ਫੁੱਟ ਵਾਲੀ ਗੰਨਾ ਲਾ ਰਹੇ ਆ। ਕਹਿੰਦੇ ਵੀ ਵਧੀਆ ਗੰਨਾ ਨਿਕਲਦਾ, 500, 400, 500 ਦੇ ਉੱਪਰ ਹੀ ਗੰਨਾ ਨਿਕਲਦਾ। ਬਾਕੀ ਹਰੇਕ ਦਾ ਆਪਣਾ ਆਪਣਾ ਤਜਰਬਾ ਬਾਈ ਬੰਦੇ ਦਾ, ਜਿਹੜਾ ਵੀ ਗੰਨਾ ਲਾਉਂਦਾ ਏ। ਤੇ ਬਾਕੀ ਆਹ ਬੂਟੇ ਆ ਬਾਈ ਇੱਧਰ ਖੇਤ ਹਰਸ਼ ਵੀਰਾਂ ਦਾ, ਬੂਟਿਆਂ ਦੇਖੋ ਕਣਕ ਕਿਆ ਵਧੀਆ, ਕਿਆ ਸੋਹਣੀ ਖੜੀ ਆ ਬਾਈ। ਕਣਕ ਲੇਟੇ ਲਾਈ ਤੀ, ਵਧੀਆ ਕਣਕ ਖੜੀ ਐ ਬੂਟੇ ਦੂਏ ਸਾਲ ਚ ਇਹ ਵਧੀਆ ਚੱਲੇ ਬੂਟੇ। ਤੇ ਠੀਕ ਆ ਬਾਈ, ਆਪਣਾ ਕਰਦੇ ਵੀਡੀਓ the and. ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ, ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।